ਮੰਮੀ, ਜਦੋਂ ਮੈਂ ਸਵੇਰ ਗਰਮ ਗਰਮ ਰੋਟੀ ਲਾਈ ਜਾਂਦੀ ਸੀ, ਉਦੋਂ ਮੈਂ ਕਿਹਾ ਰੋਟੀ ਖਾ ਲਓ, ਉਦੋਂ ਤੁਸੀਂ ਖਾਧੀ ਨਹੀਂ। ਆ ਹੁਣ ਠੰਡੀ ਰੋਟੀ ਖਾ ਕੇ ਹਟੇ ਹੋ।
ਉਦੋਂ ਮਨਪ੍ਰੀਤ ਮੈਨੂੰ ਭੁੱਖ ਨਹੀਂ ਸੀਗੀ, ਆ ਹੁਣ ਥੋੜਾ ਜੀ ਜਾ ਕਰਿਆ ਵੀ ਚੱਲ ਦੋ ਬੁਰਕੀਆਂ ਖਾ ਲਾਂ।
ਮੰਮੀ, ਵੱਡੀ ਮੰਮੀ ਕਿੱਧਰ ਗਈ?
ਉਹ ਤਾਂ ਐ ਕਹਿੰਦੀ ਸੀਗੀ ਅੰਦਰ ਤਾਏ ਕੇ ਜਾ ਕੇ ਆਉਣੀ ਆ ਕਹਿੰਦੀ ਮੈਂ।
ਅੱਛਾ ਹਾਂ ਸੱਚ, ਉਹਨਾਂ ਦੀ ਨੂੰਹ ਦੀ ਭੈਣ ਬੜੀ ਬਿਮਾਰ ਆ ਕਹਿੰਦੇ। ਵੇਖੀ ਮੰਮੀ, ਹਜੇ ਉਹਦੀ ਉਮਰ ਕੀ ਹੈ ਵਿਚਾਰੀ ਦੀ, ਨਿੱਕੇ ਨਿੱਕੇ ਉਹਦੇ ਨਿਆਣੇ ਆ। ਰੱਬ ਵੀ ਨਾ ਜਦੋਂ ਮਾਰ ਪਾਉਂਦਾ ਦੇਖਦਾ ਨਹੀਂ।
ਉਹੀ ਤਾਂ ਗੱਲ ਆ ਪੁੱਤ, ਰੱਬ ਨਹੀਂ ਵੇਖਦਾ ਹੁੰਦਾ ਕੁਛ।
ਲੈ ਵੀ ਜਵਾਕਾਂ ਬਾਰੇ ਹੀ ਸੋਚ ਲਵੇ ਬੰਦਾ, ਭੋਰਾ ਭੋਰਾ ਹੈਗੇ ਆ ਵਿਚਾਰੇ, ਕਿਹਦੇ ਆਸਰੇ ਜਿਉਣਗੇ ਜੇ ਕੱਲ ਨੂੰ ਉਹਨੂੰ ਕੁਝ ਹੋ ਜੇ।
ਉਹੀ ਤਾਂ ਗੱਲ ਹੈ, ਜਵਾਕਾਂ ਨੇ ਕਿਹਦੇ ਆਸਰੇ ਦੇ ਆਉਣਾ, ਮੁੜ ਕੇ ਉਹੀ ਗੱਲ ਜਿਹੜੇ ਮਗਰ ਆ ਉਹ ਸਾਂਭਣਗੇ।
ਚੱਲ ਮੈਂ ਤਾਂ ਕਹਿੰਦੀ ਆ ਵਾਹਿਗੁਰੂ ਕਰਕੇ ਵਿਚਾਰੀ ਨੂੰ ਕੁਛ ਨਾ ਹੋਵੇ, ਠੀਕ ਹੋ ਜੇ ਵਿਚਾਰੀ।
ਹੋਰ ਚੱਲ ਹੋ ਹੀ ਜਾਣਾ ਠੀਕ, ਹੁਣ ਤਾਂ ਦਵਾਈ ਬੂਟੀ ਕਹਿੰਦੇ ਦਵਾਈ ਜਾਂਦੇ ਹੈਗੇ।
ਬੋਲੇ ਕੀ ਹਾਲ ਆ ਬਾਈ? ਵਧੀਆ ਵਧੀਆ, ਮੈਂ ਤਾਂ, ਤੂੰ ਸੁਣਾ, ਹੋਰ ਘਰ ਪਰਿਵਾਰ ਠੀਕ ਆ? ਉਹ ਫੋਨ ਤਾਂ ਮੈਂ ਹੀ ਲਾਇਆ ਸੀਗਾ, ਮੈਂ ਮੁੜ ਕੇ ਯਾਰ ਗੱਲ ਹੀ ਨਹੀਂ ਕਿਸੇ ਦੀ ਤੂੰ ਕੋਈ। ਹੂੰ ਹਾਂ ਹਾਂ। ਉਹ ਨਹੀਂ ਨਹੀਂ, ਉਹ ਨਹੀਂ ਕੋਈ ਚੱਕਰ ਵਾਲੀ ਗੱਲ ਯਾਰ, ਜਦੋਂ ਤੈਨੂੰ ਕਹੀ ਜਾਂਦਾ ਮੈਂ ਹੀ ਕਹਤਾ ਜੋ। ਉਹ ਛਾਂਪ ਦੀ ਥਾਂ ਤਾਂ ਕੜਾ ਪਾ ਦਿਆਂਗੇ ਤੈਨੂੰ, ਗੱਲ ਆ ਕੋਈ ਯਾਰ, ਜਾ ਪਰੇ, ਕਿਹੋ ਜਿਹੀਆਂ ਗੱਲਾਂ ਕਰਦਾ ਮੈਂ। ਹਾਂ, ਉਹ ਨਹੀਂ ਬੇਬੇ ਨਹੀਂ ਬੋਲਦੀ ਕੁਛ, ਉਹਨੇ ਤਾਂ ਤੈਨੂੰ ਆਪ ਫੋਨ ਲਾ ਕੇ ਕਿਹਾ ਗਾ ਵੀ ਭਾਈ ਕਰਾ ਹੱਲ। ਬਸ ਠੀਕ ਆ ਫਿਰ, ਦੋਨਾਂ ਦੀ ਕਿਹਾ ਤੈਨੂੰ ਨਾਲ ਹੈਗਾ ਮਿੱਤਰ ਮੇਰਾ, ਤੈਨੂੰ ਦੱਸਿਆ ਤਾਂ ਸੀ ਅਮਰੀਕਾ।
ਆ ਬੈਠਾ ਬਾੜੇ 'ਚ।
ਹੂੰ ਕਰਾ ਦੇ ਯਾਰ।
ਕਿਹਨੂੰ ਫੋਨ ਲਾ ਰੱਖਿਆ?
ਉਹ ਬੇਬੇ ਨਾਲ ਗੱਲ ਕਰੀ ਜਾਂਦਾ ਮੈਂ ਮੁੰਡੇ ਨਾਲ, ਫੋਨ ਕਿਉਂ ਕੱਟਤਾ?
ਕੱਟ ਤਾਂ ਮੈਨੂੰ ਪਤਾ ਹੀ ਹੈ ਤੂੰ ਕਿਹਦੇ ਨਾਲ ਗੱਲ ਕਰੀ ਜਾਂਦਾ। ਸ਼ਰਮ ਸ਼ਰਮ ਹੈਗੀ ਕਿ ਨਾ ਤੈਨੂੰ?
ਕਿਉਂ, ਇਹ ਚ ਸ਼ਰਮ ਵਾਲੀ ਕੀ ਗੱਲ ਆ?
ਨਾ ਹੁਣ ਤੂੰ ਆਪਦੀ ਮਾਂ ਦੇ ਉੱਤੋਂ ਨਹੀਂ ਹੋਏਗਾ, ਬਾਲਾ ਸਿਆਣਾ ਬਣ ਗਿਆ ਤੂੰ।
ਉਹ ਬੇਬੇ ਉੱਤੋਂ ਦੀ ਹੋਣ ਵਾਲੀ ਕੀ ਗੱਲ ਆ, ਹੱਥ ਤਾਂ ਤੂੰ ਹੀ ਮਚਾਈ ਜਾਂਦੀ ਆ, ਤੇਰੀ ਸੋਚਦਾ ਮੈਂ ਤਾਂ।
ਕੋਈ ਗੱਲ ਨਹੀਂ ਜੀ, ਹੱਥ ਮੈਂ ਮਚਾਉਣੀ ਆ, ਮੇਰਾ ਕੀ ਸੋਚਦਾ? ਪਹਿਲਾਂ ਉਧਰੋਂ ਤਾਂ ਨਿਮੇੜ ਤੂੰ।
ਉਧਰ ਹੁਣ ਉਹਨਾਂ ਦੇ ਪੈਰੀਂ ਹੱਥ ਤਾਂ ਲਾਈ ਜਾਂਦਾ, ਕਿਵੇਂ ਨਿਬੜੂਗਾ ਹੁਣ?
ਆਏ ਨਹੀਂ ਪੈਰੀ ਹੱਥ ਲੱਗਦੇ ਹੁੰਦੇ ਜਿਵੇਂ ਤੂੰ ਲਾਉਣਾ ਨਾ। ਸਾਰੇ ਪਿੰਡ 'ਚ ਤਾਂ ਡੌਂਡਾ ਪਿੱਟ ਗਿਆ, ਤੂੰ ਵਿਆਹ ਦੀ ਗੱਲ ਕਰਦਾ। ਜੇ ਮਾੜੀ ਜੀ ਉਹਨਾਂ ਦੇ ਕੰਨ 'ਚ ਭਿਣਕ ਪੈ ਗਈ ਨਾ, ਚੱਕ ਕੇ ਅਗਲੇ ਅੰਦਰ ਠੋਕਣਗੇ, ਫਿਰਦਾ ਭੌਂਕਦਾ।
ਉਹ ਤਾਂ ਕਿਤੇ ਗਾਹਾਂ ਨਾ ਟੱਪ ਜਾਣ, ਜੇ ਇੰਨੇ ਡਰ ਵਾਲੇ ਹੁਣ ਉਹ ਫਿਰ ਤਾਂ ਭੇਜ ਹੀ ਦੇਣ ਆਪਦੀ ਕੁੜੀ ਨੂੰ ਨਾਲ।
ਐਂ ਭੇਜ ਦੇਣਾ ਹਨਾ।
ਤੇ ਹੋਰ ਕਿਵੇਂ ਭੇਜਣਗੇ?
ਹਾਂ, ਜਦੋਂ ਤੈਨੂੰ ਇੱਕ ਵਾਰ ਕਹਤਾ ਵੀ ਆਪਾਂ ਸਰਪੰਚ ਨਾਲ ਗੱਲ ਕਰਾਂਗੇ, ਸਰਪੰਚ ਨੂੰ ਲੈ ਕੇ ਚੱਲਾਂਗੇ।
ਉਹ ਬੇਬੇ ਹੁਣ ਤੂੰ ਦੂਜੇ ਲੋਟ ਹੋ ਗਈ, ਉਹਦੇ ਤੈਨੂੰ ਮੈਂ ਕਿਹਾ ਸੀ ਸਰਪੰਚ ਨੂੰ ਨਾਲ ਲੈ ਚੱਲ, ਉੱਥੇ ਤਾਂ ਕਹਿੰਦੀ ਨਹੀਂ ਲੈ ਕੇ ਜਾਣਾ, ਦੋਨੇ ਚੱਲਾਂਗੇ ਆਪਾਂ, ਦੋਨੇ ਲਿਆਵਾਂਗੇ ਨਾਲ।
ਵੇ ਦੋਨੇ ਲੈ ਆਉਂਦੇ, ਪਰ ਆਹ ਤੇਰੀ ਜੀਭ ਲੂਤਰੋਂ ਕੁਛ ਨਹੀਂ ਕਰਨ ਦਿੰਦੀ।
ਸਹੀ ਗੱਲ ਤਾਂ ਕਹੀ ਜਾਂਦੀ ਆ, ਭੋਲਾ ਕਹਿੰਦਾ ਕੋਈ ਨਹੀਂ ਮੈਂ ਕਰਾ ਦੇਣਾ, ਛੱਡ ਪਰੇ, ਉਧਰੋਂ ਨਿਬੇੜ ਹੀ ਦਿੰਦੇ ਆ ਪਰੇ, ਤਲਾਕ ਦੇ ਦਿੰਦੇ ਆ।
ਹਾਂ, ਤੂੰ ਖੂਹ 'ਚ ਭਾਵੇਂ ਭੋਲਾ ਖੜਾ ਹੋ ਕੇ ਕਰਾ ਦੂ ਭੋਲਾ।
ਤੂੰ ਤਾਂ ਉਹਦੇ ਫੋਨ ਲਾਇਆ ਸੀ ਭੋਲੇ ਨੂੰ, ਰੀਸ ਤਾਂ ਤੂੰ ਹੀ ਲਾਈ ਆ। ਉਹ ਕਹਿੰਦਾ ਮੈਂ ਤਾਂ ਭਾਲੀ ਬੈਠਾ ਦੋਨੇ ਕੁੜੀਆਂ।
ਵੇ ਮੈਂ ਭੋਲੇ ਨੂੰ ਫੋਨ ਲਾਇਆ ਸੀ, ਮੈਨੂੰ ਹੁਣ ਆਏ ਨਹੀਂ ਸੀ ਨਾ ਪਤਾ। ਮੈਂ ਆਖਿਆ ਚੱਲ ਜੇ ਇਧਰੋਂ ਉਹ ਕਰਨਗੇ, ਹੁਣ ਅਗਲੇ ਉਹ ਤਿਆਰ ਆ, ਜਮਾ ਨਹੀਂ ਉਹ ਕਰਦੇ। ਮੈਨੂੰ ਪਤਾ ਉਹਦੇ ਮੈਂ ਮੂੰਹ ਸੁੰਘਿਆ ਹੀ ਉਹਨਾਂ ਦਾ।
ਕੀ ਕਹਿੰਦੇ ਹੁਣ?
ਨਾ ਕਹਿਣਾ ਕੀ ਸੀ ਉਹਨਾਂ ਨੇ, ਜਦੋਂ ਮੈਂ ਇੱਕ ਵਾਰ ਕਹਤਾ ਵੀ ਆਪਾਂ ਹਰਪ੍ਰੀਤ ਨੂੰ ਲੈ ਕੇ ਆਵਾਂਗੇ। ਜੇ ਰਹੀ ਗੱਲ ਘਰ ਦੀ, ਆਪਾਂ ਨੂੰ ਘਰ ਦੀ ਵੀ ਕੋਈ ਲੋੜ ਨਹੀਂ, ਆਪਣੇ ਘਰੇ ਸਭ ਕੁਛ ਰੱਬ ਦਾ ਦਿੱਤਾ, ਆਪਾਂ ਕੋਈ ਭੁੱਖੇ ਨੰਗੇ ਥੋੜਾ।
ਬੇਬੇ ਗੱਲ ਭੁੱਖੇ ਨੰਗੇ ਦੀ ਨਹੀਂ, ਨਾਲੇ ਹਰਪ੍ਰੀਤ ਨੂੰ ਕਿਹੜਾ ਦੀਂਦਾ ਨਹੀਂ ਵੀ ਮੇਰਾ ਘਰ ਹੀ ਆ ਖਰਾਬ ਹੋਈ ਜਾਂਦਾਗਾ, ਐਵੇਂ ਚੜ ਕੇ ਉਹਨਾਂ ਦੀਆਂ ਉਂਗਲਾਂ ਤੇ ਮਗਰ ਲੱਗੀ ਬੈਠੀ ਆ, ਉੱਥੇ ਖਰਾਬ ਕਰੀ ਜਾਂਦੀ ਆ ਸਾਰਾ ਕੁਝ।
ਤੇ ਖਰਾਬ ਨਹੀਂ ਕਰਦੀ, ਆਪਦੇ ਭੈਣ ਭਰਾ ਦੇ ਪਿੱਛੇ ਲੱਗਦਾ ਹੀ ਹੁੰਦਾ।
ਉਹ ਪਤਾ ਹੀ ਆ ਉਹਦੇ ਭਰਾ ਜੇ ਤੇ ਵੀ ਥੋੜਾ ਜਿਹਾ ਜ਼ਿਆਦਾ ਭੂਸਵਾਰ ਆ, ਉਹਦੇ ਵੀ ਤਾਰਨਾ ਪਊਗਾ।
ਹਾਂ,
ਮੈਂ ਤਾਂ ਕਹਿੰਦਾ ਕਾਹਨੂੰ ਕਾਹਨੂੰ ਰਿਸ਼ਤੇਦਾਰੀ ਰਲਦੀ ਆ, ਚੱਲ ਚੁੱਪ ਕਰ ਜੀਏ, ਚੁੱਪ ਕਰ ਜੀਏ, ਭੇਜ ਦੇਣਗੇ ਸਹਿਚਾਰ ਨਾਲ, ਭੇਜਦੇ ਦੀਂਦੇ ਨਹੀਂ।
ਤੂੰ ਆਹ ਗੱਲਾਂ ਕਹਿ ਕੇ ਤਾਂ ਕੰਮ ਵਿਗਾੜਦਾ ਸਾਰਾ। ਕੀ ਭੂਤ ਸਵਾਰ ਆ ਉਹਦੇ ਭਰਾ ਦੇ? ਜਿੰਨੀ ਗੱਲ ਕਰੀ ਅਗਲੇ ਨੇ ਸਹੀ ਕਹੀ ਆ ਉਹ।
ਉਹਨੇ ਕਿਹੜੀ ਸਹੀ ਕਰੀ ਆ?
ਹਾਂ
ਉਹਨੂੰ ਐਂ ਤਾਂ ਪਤਾ ਨਹੀਂ ਮੇਰੀ ਭੈਣ ਦਾ ਘਰ ਉਜੜੀ ਜਾਂਦਾ, ਮੈਂ ਭੇਜ ਦਿਆਂ ਨਾਲ ਉਹਨੂੰ ਕਿ ਮੈਂ ਤਾਂ ਗਰਮੀ ਕੱਢੀ ਆ ਅਗਲੀ ਪਿਛਲੀ ਪਤਾ ਨਹੀਂ ਕਿਹੜੀ ਗਰਮੀ ਰੱਖੀ ਬੈਠਾ ਸੀ, ਦੇਖ ਲੈ।
ਮੈਂ ਤੇਰੀ ਇਹ ਲੁਤਰੋਂ ਨਹੀਂ ਟਿਕਦੀ, ਮੈਨੂੰ ਪਤਾ ਹੈ ਸਾਰਾ।
ਓਏ ਬੇਬੇ ਲੁਤਰੋ ਟਿਕਣ ਵਾਲੀ ਗੱਲ ਆ, ਤੂੰ ਤਾਂ ਮੈਨੂੰ ਤੁੰਨਣ ਲੱਗ ਜਾਂਦੀ ਆ, ਜਿਹੜੀ ਗੱਲ ਆ ਸਹੀ ਮੁੱਦੇ ਦੀ ਉਹ ਤੇ ਤਾਂ ਦੇਣੀ ਤੂੰ। ਮੈਨੂੰ ਲੋਕ ਪਤਾ ਜਦੋਂ 7 ਵਜੇ ਦੀ ਲੰਘਦਾ ਖੇਤ ਜਾਨਾਗਾ, ਮੂੰਹ ਲੁਕੋ ਕੇ ਲੰਘਣਾ ਪੈਂਦਾ, ਬੇਸ਼ਰਮੀ ਦਿੰਦੇ ਆ ਵੀ ਇਹਦੀ ਬਹੂ ਭੱਜ ਗਈ।
ਨਾ ਭੱਜਣ ਨੂੰ ਆ ਕਿਹੜਾ ਕਿਸੇ ਬੰਦੇ ਨਾਲ ਭੱਜ ਗਈ, ਪੇਕੇ ਦੁਨੀਆ ਹੀ ਜਾਂਦੀ ਐ, ਉਹਨਾਂ ਦੀਆਂ ਕਿਹੜਾ ਪੇਕੇ ਜਾਂਦੀਆਂ ਨਹੀਂ।
ਓਏ ਲੋਕਾਂ ਦਾ ਤਾਂ ਨਹੀਂ ਮੂੰਹ ਫੜ ਲਾਂਗੇ, ਅਗਲਾ ਤਾਂ ਹੀ ਕਹਿੰਦਾ ਨਿਕਲ ਗਈ ਇਹਦੀ ਬਹੂ।
ਆਹੋ ਨਿਕਲ ਗਈ, ਤੂੰ ਲੋਕਾਂ ਦੇ ਪਿੱਛੇ ਲੱਗਣਾ ਤਾਂ ਕਹਿੰਦੇ ਆ। ਜੇ ਤੂੰ ਅਗਲੇ ਨੂੰ ਜਵਾਬ ਦੇ ਦੇ ਭਾਈ ਪੇਕੇ ਬੈਠੀ ਐ, ਫੇਰ ਕੀ ਹੋ ਗਿਆ? ਗੁੱਸੇ ਮਸਾਲੇ ਸਭ ਦੇ ਹੀ ਹੁੰਦੇ ਆ।
ਐਂ ਅਗਲੇ ਨੂੰ ਹੁਣ ਕਿਹੜਾ ਸੁਣਦਾ ਐ, ਪੇਕੇ ਬੈਠੀ ਅਗਲਾ ਤਾਂ ਪੁੱਠੀ ਗੱਲ ਕਰਦਾ ਮੂਹਰੋਂ, ਬੇਸ਼ਰਮੀ ਦਿੰਦੇ ਆ।
ਹਾਂ ਬੇ ਚਾਰ ਭਾਂਡੇ ਹੁੰਦੇ ਨੇ, ਹਰ ਇੱਕ ਦੀ ਖੜਕਦੇ ਨੇ। ਹਾਂ
ਬੇਬੇ ਬਾਹਲੀਆਂ ਗੱਲਾਂ ਛੱਡ, ਮੈਂ ਭਕਾਈ ਨਹੀਂ ਮਾਰਦਾ ਤੇਰੇ ਨਾਲ, ਮੈਂ ਤੈਨੂੰ ਜਿਹੜੀ ਗੱਲ ਕਹਿਣਾ ਵੀ ਭੋਲੇ ਨਾਲ ਗੱਲ ਕਰ ਲਈ ਮੈਂ ਕੁਛ ਨਾ ਕੁਛ, ਤੇ ਹੁਣ ਉਹਦੇ ਨਾਲ ਆਪਾਂ ਘਰੇ ਜਾ ਕੇ ਗੱਲ ਕਰ ਲੈਨੇ ਆ, ਉਹਨੂੰ ਕਹਿ ਵੀ ਬਾਈ ਇਸ ਦਾ ਬਸ ਕਰਾ ਦੇ ਸਾਡਾ ਇੱਕ ਬਸ।
ਤੂੰ ਭੋਲੇ ਦੀ ਗੱਲ ਛੱਡ, ਆਪਾਂ ਸਰਪੰਚ ਕੋਲੇ ਚੱਲਦੇ ਆਂ, ਸਰਪੰਚ ਨੂੰ ਨਾਲ ਲੈ ਜਾ ਕੇ ਤੇ ਆਪਾਂ ਉਹਨਾਂ ਦੇ ਜਾਂਦੇ ਆਂ, ਹਰਪ੍ਰੀਤ ਨੂੰ ਘਰੇ ਲੈ ਕੇ ਆਉਨੇ ਆ।
ਉਹ ਬੇਬੇ ਉਹੀ ਭਕਾਈ, ਮੈਨੂੰ ਪਤਾ ਵੀ ਨਹੀਂ ਭੇਜਣਾ ਉਹਨਾਂ ਨੂੰ ਸਰਪੰਚ ਨੂੰ। ਉਹਦੇ ਤੈਨੂੰ ਮੈਂ ਕਿਹਾ ਸੀ, ਉਹਦੇ ਤੂੰ ਨਹੀਂ ਮੰਨੀ, ਪੈਰ ਤੇ ਪਾਣੀ ਨਹੀਂ ਤੂੰ ਨਹੀਂ ਪੈਣ ਦਿੱਤਾ ਉਹਦੇ।
ਚੱਲ ਕੋਈ ਨਾ, ਜੇ ਉਦੋਂ ਨਹੀਂ ਮੈਂ ਪੈਰ ਤੇ ਪਾਣੀ ਪੈਣ ਦਿੱਤਾ, ਅੱਜ ਤਾਂ ਮੈਂ ਕਹੀ ਜਾਂਦੀ ਆ ਵੀ ਚੱਲ ਸਰਪੰਚ ਨੂੰ ਨਾਲ ਲੈ ਕੇ ਚੱਲਾਂਗੇ।
ਭੋਲੇ ਨੂੰ ਕਹਿਤਾ ਹੁਣ ਮੈਂ, ਇਹਦਾ ਕੀ ਜਵਾਬ ਉੱਤਰ ਦੇਊਗਾ ਉਹ?
ਤੂੰ ਭੋਲੇ ਭੂਲੇ ਨੂੰ ਰਹਿਣ ਦੇ, ਜਦੋਂ ਤੈਨੂੰ ਮੈਂ ਇੱਕ ਵਾਰ ਕਹਤਾ ਵੀ ਮਾਰ ਗੋਲਾ ਭੋਲੇ ਦੇ, ਗੱਲ ਹੀ ਨਹੀਂ ਸੁਣਦਾ ਮੇਰੀ।
ਓਏ ਉਹ ਕਹਿੰਦਾ ਵਧੀਆ ਕੁੜੀ ਆ, ਪੜ੍ਹੀ ਲਿਖੀ ਆ, ਨੌਕਰੀ ਕਰਦੀ ਆ, 50-60 ਹਜ਼ਾਰ ਰੁਪਈਆ ਲੈਂਦੀ ਆ ਮਹੀਨੇ ਦਾ, ਟੌਰ ਨਾਲ ਬੈਠੇ ਖਾਈ ਜਾਵਾਂਗੇ।
ਨਾ ਇਹ ਕੁੜੀ 'ਚ ਕੀ ਕਮੀ ਹੈ?
ਓਏ ਇਹ ਤਾਂ ਬੇਬੇ ਨਲਾਇਕ ਤਾਂ ਹੈ, ਉਹਨੂੰ ਇੰਨਾ ਪਤਾ ਹੁੰਦਾ ਤਾਂ ਆਈ ਜਾਂਦੀ ਨਾਲ।
ਚੁੰਝ ਨਾ ਕਾਹਦੀ ਨੇ ਲੈ ਕੇ ਚੁੰਝਲੀਆਂ ਤਾਂ ਆਪਾਂ ਹੀ ਛੇੜੀਆਂ ਉਹਨੂੰ। ਹਾਂ
ਅਕਲ ਦਾ ਘਾਟਾ ਬੇਬੇ, ਐਵੇਂ ਫਾਇਦਾ ਨਹੀਂ ਗੱਲਾਂ ਦਾ ਕੋਈ, ਜੇ ਲਿਆਉਣੀ ਆ ਦੁਬਾਰੇ ਫੇਰ ਉਹੀ ਟਟਵੈਰ ਖੜਾ ਹੋ ਜੂ ਨਵਾਂ।
ਕੁਛ ਨੀ ਟੜਵੈਰ ਖੜਾ ਹੁੰਦਾ, ਤੂੰ ਆਪਦੀ ਲੁਤਰੋ ਜੀਭ ਬੱਸ 'ਚ ਰੱਖਿਆ ਕਰ। ਚੱਲ ਆ ਸਰਪੰਚ ਕੋਲੇ ਚੱਲੀ ਆ ਜਾ।
ਮੇਰੀ ਗੱਲ ਸੁਣ ਲੈ, ਸਰਪੰਚ ਕੋਲ ਤਾਂ ਚੱਲ ਵੜਦੇ ਆ, ਗੱਲ ਹੁਣ ਆਰ ਪਾਰ ਦੀ ਹੋਣੀ ਚਾਹੀਦੀ ਆ, ਮੁੜ ਕੇ ਤੂੰ ਕੱਲ ਨੂੰ ਕਹੀ ਜਾਂਦੀ ਹੋਵੇਂ ਫੇਰ ਇਧਰ ਭਕਾਈ ਨਹੀਂ ਕਰਦਾ। ਇਹ ਤੋਂ ਬਾਅਦ
ਤੂੰ ਨਾ ਭਕਾਈ ਕਰੀ, ਤੂੰ ਆ ਤਾਂ ਸਹੀ ਮੇਰੇ ਨਾਲ, ਤੂੰ ਹੀ ਸਰਪੰਚ ਬਣਿਆ ਪਿਆ।
ਆਪਦੀ ਮਰਜ਼ੀ ਨਾਲ ਲੈ ਕੇ ਆਊਂ ਮੈਂ ਹੁਣ ਤਾਂ ਤੇਰੇ। ਚੱਲ।
ਹੂੰ।
ਵਧੀਆ।
ਲੈ, ਵੀਰੇ ਨੇ ਕਿਵੇਂ ਲਾ ਲਿਆ ਫੋਨ ਮੈਨੂੰ। ਹੈਲੋ।
ਹੈਲੋ, ਕਿਵੇਂ ਮਨਪ੍ਰੀਤ?
ਹੈਲੋ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ ਵਧੀਆ ਵੀਰੇ, ਤੂੰ ਦੱਸ।
ਮੈਂ ਤਾਂ ਠੀਕ ਆ, ਹੋਰ ਘਰੇ ਠੀਕ ਆ ਸਾਰੇ?
ਡੈਡੀ ਕਿਵੇਂ ਆ? ਹਾਂ ਹਾਂ ਵਧੀਆ।
ਅੱਛਾ, ਤੇ ਆਪਣਾ ਡੈਡੀ ਤਾਂ ਠੀਕ ਆ, ਡੈਡੀ ਤਾਂ ਸਾਰਾ ਕੁਝ ਵਧੀਆ।
ਡੈਡੀ ਕਿਵੇਂ ਆ ਮੈਂ ਕਿਹਾ?
ਹੋਰ ਤਾਂ ਤੇ ਆਪਣਾ ਤੈਨੂੰ ਪੈਸੇ ਪੂਸੇ ਦੀ ਲੋੜ ਤਾਂ ਨਹੀਂ ਕੋਈ ਐਮਰਜੈਂਸੀ ਪਈ ਕੋਈ ਭੇਜ ਦੇਣਾ ਹੋਰ ਵੀ ਮੈਂ ਜੇ ਲੋੜ ਆ ਤਾਂ।
ਨਹੀਂ ਵੀਰੇ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ।
ਨਹੀਂ ਫਿਰ ਐਵੇਂ ਲੋਕਾਂ ਸਾਹਮਣੇ ਕਿਉਂ ਐਵੇਂ ਸਿਰ ਨੀਵਾਂ ਕਰਾਈ ਜਾਂਦੀ ਆ ਮੇਰਾ ਤੂੰ?
ਕਿਹਦੇ ਸਾਹਮਣੇ ਸਿਰ ਨੀਵਾਂ ਕਰਾਤਾ ਵੀਰੇ ਮੈਂ ਤੇਰਾ?
ਕੁਲਦੀਪ ਆਇਆ ਸੀ ਮੇਰੇ ਕੋਲੇ ਅੱਜ।
ਅੱਛਾ, ਫੇਰ?
ਉਹ ਕਹਿੰਦਾ 4 ਲੱਖ ਰੁਪਈਆ ਦਿੱਤਾ ਮਨਪ੍ਰੀਤ ਨੂੰ ਮੈਂ।
ਓਹੋ, ਦੱਸ ਗਿਆ ਵੀਰਾ ਤੈਨੂੰ?
ਕਿਉਂ, ਦੱਸਣਾ ਨਹੀਂ ਸੀ?
ਵੀਰੇ ਮੇਰੀ ਗੱਲ ਸੁਣ, ਆ ਸਾਡੀ ਹਰਪ੍ਰੀਤ ਦਾ ਰੌਲਾ ਨਹੀਂ ਸੀਗਾ, ਤਾਂ ਅਸੀਂ ਚਾਚੇ ਤੋਂ ਲਏ ਸੀ ਪੈਸੇ। ਚਾਚੀ ਉਹ ਦੁਬਾਰਾ ਵਾਰ-ਵਾਰ ਮੰਗਣ ਆਉਂਦੀ ਸੀ ਸਾਡੇ ਘਰੇ, ਕਹਿੰਦੀ ਮੈਨੂੰ ਤਾਂ ਆ ਵੀ ਖੜੇ ਪੈਰ ਮੇਰੇ ਪੈਸੇ ਚਾਹੀਦੇ ਆ। ਉਹਨੂੰ ਜਦੋਂ ਦਾ ਪਤਾ ਲੱਗਿਆ ਵੀ ਚਾਚੇ ਨੇ ਦਿੱਤੇ ਇਹਨਾਂ ਦੇ ਨੇ।
ਹੂੰ।
ਤੇ ਫਿਰ ਮੈਂ ਤੈਨੂੰ ਤਾਂ ਨਹੀਂ ਕਿਹਾ, ਮੈਂ ਕਿਹਾ ਵੀ ਆਪਣਾ ਤਾਂ ਪਹਿਲਾਂ ਹੀ ਡੈਡੀ ਇੰਨਾ ਬਿਮਾਰ ਸੀ, ਉਹਦੇ ਤੇ ਇੰਨੇ ਪੈਸੇ ਲਾਤੇ ਤੂੰ।
ਮਨਪ੍ਰੀਤ, ਤੈਨੂੰ ਮੈਂ ਚਾਹੇ ਯਾਰ ਜਿੱਥੋਂ ਮਰਜ਼ੀ ਕਾਲੇ ਚੋਰ ਤੋਂ ਲੈ ਕੇ ਦਿੰਦਾ, ਤੈਨੂੰ ਪਹਿਲਾਂ ਕਿਤੇ ਜਵਾਬ ਦਿੱਤਾ ਨਾ ਹੁਣ ਦਿੰਦਾ ਸੀ ਜਵਾਬ। ਗੱਲ ਕਰ, ਤੂੰ ਜਿਹੜੀ ਆ ਗੱਲ ਕੀਤੀ ਆ ਗਲਤ ਕੀਤੀ ਆ, ਤੂੰ ਫੈਸਲਾ ਲੈਣਾ ਮਾੜਾ ਜਿਹਾ ਸੋਚ ਕੇ ਲਈਦਾ ਹੁੰਦਾ।
ਪਤਾ ਵੀਰੇ ਮੈਨੂੰ ਮੈਂ ਗਲਤ ਕੀਤਾ, ਪਰ ਇਹਦੇ 'ਚ ਗਲਤ ਕੀ ਹੈ? ਮੈਂ ਕਿਹੜਾ ਕਿਸੇ ਓਪਰੇ ਤੋਂ ਪੈਸੇ ਮੰਗੇ, ਉਹ ਵੀ ਤਾਂ ਮੇਰਾ ਵੀਰਾ ਹੀ ਹੈ ਤੇਰੇ ਵਾਂਗੂ, ਮੈਂ ਉਹਦੇ ਤੋਂ ਮੰਗ ਲਏ।
ਉਹ ਆ ਬੇਸ਼ਰਮੀ ਵਾਲੀ ਗੱਲ ਹੋ ਜਾਂਦੀ ਆ ਨਾ, ਉਹ ਗੱਲਾਂ ਗੱਲਾਂ 'ਚ ਮੈਨੂੰ ਨਾਲੇ ਸੁਣਾ ਗਿਆ ਨਾਲੇ ਕਹਿ ਗਿਆ ਯਾਰ ਕੋਈ ਨਾ ਪੈਸੇ ਦਿੱਤੇ ਸੀਗੇ, ਮੈਂ ਕਰੀ ਕੰਨਾਂ ਵਿੱਚ ਕੱਢਣੀ ਗੱਲ ਤੇਰੇ ਯਾਰ ਐ ਬਹੁਤ ਜੋ ਮੈਨੂੰ ਅੱਗ ਲੱਗ ਗਈ, ਬਾਪੂ ਦਾ ਬਲੱਡ ਵੱਧ ਗਿਆ ਮੌਕੇ ਤੇ, ਉਹਨੂੰ ਦਵਾਈ ਦਵਾਈ ਆ ਹੁਣ ਡਾਕਟਰ ਬੁਲਾ ਕੇ।
ਹਾਏ ਰੱਬਾ ਮੇਰਿਆ, ਵੀਰੇ ਨੇ ਤਾਂ ਸਵੇ ਕੇ ਗੱਲ ਕੀਤੀ ਹੋਣੀ ਹੈ ਤੇਰੇ ਕੋਲੇ।
ਸਵਾਈ ਕੀ ਕਿਉਂ ਕੀਤੀ ਆ, ਚਾਹ ਨਹੀਂ ਪੀਣ ਦਿੱਤੀ ਉਹਨੇ, ਸਵੇਰੇ ਹੀ ਆ ਗਿਆ ਗੇਟ ਤੇ।
ਫਿਰ ਉਹ ਕਿਹੜੇ ਤੇਰੇ ਤੋਂ ਪੈਸੇ ਮੰਗਣ ਆਏ ਸੀ? ਨਾਲੇ ਸਾਡੀ ਦੋਵਾਂ ਦੀ ਗੱਲ ਆ, ਮੈਂ ਤਾਂ ਉਹਨੂੰ ਕਿਹਾ ਹੀ ਸੀ ਵੀ ਮੈਂ ਮੋੜ ਰਿਹਾ ਤੈਨੂੰ, ਮੈਂ ਆਪੇ ਦੇ ਦੂੰਗੀ।
ਉਹ ਮੋੜਨ ਦੀ ਗੱਲ ਤਾਂ ਬਾਅਦ ਚ ਆ, ਤੂੰ ਮੈਨੂੰ ਕਹਿ ਦਿੰਦੀ, ਦੱਸ ਦਿੰਦੀ, ਫਿਰ ਐਡੀ ਕੀ ਗੱਲ ਸੀ, ਮੈਂ ਭੱਜਾਂ ਕਦੇ?
ਵੀਰੇ ਫਿਰ ਤੈਨੂੰ ਕਹੀ ਤਾਂ ਜਾਨੀ ਆ ਵੀ ਆਪਣੇ ਤੇ ਤਾਂ ਪਹਿਲਾਂ ਹੀ ਇੰਨਾ ਡੇਗਾ ਪਿਆ ਹੈਗਾ, ਮੈਂ ਤੈਨੂੰ ਤਾਂ ਨਹੀਂ ਕਿਹਾ, ਮੈਂ ਕਿਹਾ ਕਿਉਂ ਔਖਾ ਹੋਏਗਾ ਐਵੇਂ।
ਆਹ ਡੇਗੇ ਤੋਂ ਵੀ ਭੈੜੀ ਹੋ ਗਈ, ਸਵੇਰੇ ਸਵੇਰੇ ਆ ਕੇ ਹੱਡ ਤੇ ਮਰੀ ਉਹਨੇ ਗੱਲ, ਕਹਿੰਦਾ ਯਾਰ ਤੇਰੀ ਭੈਣ, ਅਗਲਾ ਕਹਿੰਦਾ ਪਤਾ ਨਹੀਂ ਵੀ ਹੈ ਨਹੀਂ ਉਹਨਾਂ ਕੋਲੇ ਕੁਝ, ਜਾਂ ਨੰਗ ਮਲੰਗ ਤੁਰੇ ਫਿਰਦੇ ਆ, ਨੰਗ ਘਰੇ ਵਿਆਹਤੀ। ਸੌ ਗੱਲ ਕਹਾਂ ਵਾਧੀ ਐ, ਉਹ ਤਾਂ ਮੇਰਾ ਮਿੱਤਰ ਆ ਇੱਕ, ਐਡੀ ਤਾਂ ਨਹੀਂ ਗੱਲ ਹੁੰਦੀ ਵੀ ਤੂੰ ਹਰ ਗੱਲ ਉਹਨੂੰ ਦੱਸੀ ਜਾਵੇਂ।
ਚੱਲ ਕੋਈ ਨਹੀਂ ਵੀਰੇ, ਗਲਤੀ ਹੋ ਗਈ ਵੀਰੇ ਮੇਰੇ ਤੋਂ, ਮੈਨੂੰ ਮਾਫ ਕਰ ਦੇ। ਕੋਈ ਨਾ, ਅੱਗੇ ਤੋਂ ਹੁਣ ਜਦੋਂ ਲੋੜ ਪਊਗੀ ਨਾ ਮੈਂ ਤੈਨੂੰ ਹੀ ਕਹੂੰਗੀ। ਮੈਨੂੰ ਕੀ ਪਤਾ ਸੀ ਹੁਣ ਕੁਲਦੀਪ ਵੀਰਾ ਤੈਨੂੰ ਐ ਸੁਣਾ ਦੂਗਾ ਆ ਕੇ।
ਉਹਦਾ ਅਗਲਾ ਤਾਂ ਸੁਣਾਊਗਾ ਹੀ ਯਾਰ, ਜਦੋਂ ਹੁਣ ਆਪਾਂ ਨੂੰ ਪਤਾ ਹੀ ਹੈਗਾ ਹੁਣ ਸੱਤ ਬਗਾਨਾ ਕਿੱਥੇ ਖੜਦਾ ਹੁੰਦਾ, ਜਿਹੜੀ ਗੱਲ ਆ। ਬਾਕੀ 10 ਰੁਪਏ ਨੇ ਦਿੰਦਾ ਅੱਜ ਕੱਲ ਤਾਂ ਕੋਈ, ਤੂੰ 4 ਲੱਖ ਲੈ ਲੈ, ਉਹ ਦੱਸੂਗਾ ਮੈਨੂੰ ਆ ਕੇ ਹੈਂ।
ਚੱਲ ਕੋਈ ਨਹੀਂ ਵੀਰੇ, ਚੱਲ ਤੂੰ ਡੈਡੀ ਦਾ ਧਿਆਨ ਰੱਖੀ।
ਅੱਗੇ ਤੋਂ ਧਿਆਨ ਰੱਖੀ ਤੂੰ ਆਪਦਾ, ਚੱਲ ਕੋਈ ਨਾ, ਡੈਡੀ ਦਾ ਧਿਆਨ ਤਾਂ ਰੱਖ ਲਿਆ ਮੈਂ, ਕਿਰਾਂ ਇੰਜੈਕਸ਼ਨ ਲਵਾਤੇ ਡਾਕਟਰ ਨੂੰ ਬੁਲਾ ਕੇ, ਬਲੱਡ ਵੱਧ ਗਿਆ ਸੀ ਇੱਕਦਮ, ਬੀਪੀਆਈ ਕਰ ਗਿਆ।
ਚੰਗਾ ਚੰਗਾ, ਐਵੇਂ ਨਾ ਮਾੜੀ ਮਾੜੀ ਗੱਲ ਦਿਲ ਤੇ ਲਾ ਲਿਆ ਕਰੋ।
ਚੱਲ ਠੀਕ ਆ, ਧਿਆਨ ਰੱਖੀ ਅੱਗੇ ਤੋਂ।
ਚੰਗਾ ਬਾਈ।
ਕੀ ਹੋ ਗਿਆ ਮਨਪ੍ਰੀਤ? ਕਿਹੜੇ ਪੈਸਿਆਂ ਦੀ ਗੱਲ ਕਰਦਾ ਹੈ?
ਉਹ ਕੁਛ ਨਹੀਂ ਮੰਮੀ, ਉਹ ਤਾਂ ਨਾ ਚਾਚੀ ਨੇ ਆਪਣੇ ਤੋਂ ਪੈਸੇ ਮੰਗਦੀ ਸੀ, ਕਹਿੰਦੀ ਅਵੀ ਮੇਰੇ ਪੈਸੇ ਮੋੜੋ।
ਹਾਂ
ਫਿਰ ਮੈਂ ਨਾ ਜਿਹੜਾ ਮੇਰਾ ਪਿੰਡ ਕੁਲਦੀਪ ਵੀਰਾ ਨਹੀਂ ਹੈਗਾ ਸਾਡੇ ਗੁਆਂਢੀਆਂ ਦਾ ਮੁੰਡਾ, ਵੀਰੇ ਨੂੰ ਤਾਂ ਮੈਂ ਕਿਹਾ ਚੱਲ ਪਹਿਲਾਂ ਹੀ ਟੈਨਸ਼ਨ ਆ ਡੈਡੀ ਦੀ ਹਨਾ, ਡੈਡੀ ਤੇ ਇੰਨੇ ਪੈਸੇ ਲੱਗੀ ਜਾਂਦੇ, ਥੱਬਿਆਂ ਦੇ ਥੱਬੇ ਤਾਂ ਹੁਣ ਡਾਕਟਰਾਂ ਨੂੰ ਭਰ ਕੇ ਆਇਆ ਉਹ।
ਹਾਂ,
ਮੈਂ ਉਹਨੂੰ ਨਹੀਂ ਕਿਹਾ ਤੇ ਮੈਂ ਕੁਲਦੀਪ ਵੀਰੇ ਨੂੰ ਕਹਿਤਾ ਵੀ ਸਾਨੂੰ ਜੇ ਪੈਸੇ ਹੈਗੇ ਤਾਂ ਦੇ ਦੇ। ਉਹਨੇ ਵਿਚਾਰੇ ਨੇ ਉਦੋਂ ਹੀ ਮੈਨੂੰ ਪਾਤੇ ਸੀਗੇ ਪੈਸੇ। ਉਹਨੇ ਤਾਂ ਸਵੈ ਕੇ ਗੱਲ ਕੀਤੀ ਹੋਣੀ ਆ ਵੀਰੇ ਕੋਲੇ ਵੀ ਮਨਪ੍ਰੀਤ ਨੂੰ ਭਾਈ ਪੈਸਿਆਂ ਦੀ ਲੋੜ ਸੀ ਵੀ ਉਹਨੇ ਮੇਰੇ ਤੋਂ ਲੈ ਲਏ, ਤੇ ਆ ਵੀਰੇ ਨੇ ਬਸ ਇਸ਼ੂ ਬਣਾ ਲਿਆ ਉਸੇ ਗੱਲ ਦਾ।
ਦੇਖ ਪੁੱਤ, ਲੋੜ ਤਾਂ ਚੱਲ ਆਪਾਂ ਨੂੰ ਸੀਗੀ, ਮੈਂ ਤੇਰੀ ਗੱਲ ਸਮਝਦੀ ਆ। ਤੁਸੀਂ ਕਹਾ ਮੈਨੂੰ ਵੀ ਨਹੀਂ ਦੱਸਿਆਗਾ, ਫਿਰ ਤੇਰੇ ਭਰਾ ਨੂੰ ਵੀ ਨਹੀਂ ਪਤਾ ਇਸ ਗੱਲ ਦਾ। ਇਹ ਗੱਲਾਂ ਨਾ ਐ ਨਹੀਂ ਪੁੱਗਦੀਆਂ ਹੁੰਦੀਆਂ ਗੀਆਂ, ਸਾਰਿਆਂ ਦੀ ਰਾਏ ਨਾਲ ਹੀ ਕੰਮ ਕਰਨੇ ਪਏ ਚਾਹੀਦੇ ਹੈਗੇ।
ਓਹੋ ਮੰਮੀ, ਜੇ ਚਾਚੀ ਨੂੰ ਨਾ ਦਿੰਦੇ ਉਹਨੇ ਕੌਲਾ ਪੱਟ ਕੇ ਖਾ ਜਾਣਾ ਸੀ ਆਪਣਾ।
ਤੇ ਕੋਈ ਨਹੀਂ, ਫਿਰ ਆਕਾਸ਼ ਆਪੇ ਕੋਈ ਹੱਲ ਕਰ ਲੈਣਾ ਸੀ ਉਹਨੇ।
ਆਕਾਸ਼ ਨੂੰ ਕਿੰਨੀ ਕੁ ਟੈਨਸ਼ਨ ਪਾਈ ਜਾਈਏ, ਉਧਰੋਂ ਹਰਪ੍ਰੀਤ ਦੀ ਟੈਨਸ਼ਨ, ਉਧਰੋਂ ਘਰਾਂ ਦੇ ਕੰਮਾਂ ਕਾਰਾਂ ਦੀ ਟੈਨਸ਼ਨ, 100 ਜ਼ਿੰਮੇਵਾਰੀਆਂ ਹੁਣ ਉਹਦੇ ਸਿਰ ਤੇ, ਕੱਲਾ ਕੱਲਾ ਉਹ ਕਿੱਧਰ ਨੂੰ ਹੋਵੇ ਵਿਚਾਰਾ।
ਪੁੱਤ ਜ਼ਿੰਮੇਵਾਰੀਆਂ ਤਾਂ ਹੈਗੀਆਂ ਨੇ, ਪਰ ਜਿਹੜੀ ਤੂੰ ਆਹ ਗੱਲ ਕੀਤੀ, ਚੱਲ ਕੀਤੀ ਤਾਂ ਤੂੰ ਆਪਦੇ ਫਾਇਦੇ ਵਾਸਤੇ ਹੈਗੀ ਵੀ ਚੱਲ ਆਪਾਂ ਨੂੰ ਉਹ ਨਾ ਵਾਰੀ ਵਾਰੀ ਟੋਕੇ, ਤੇ ਪਰ ਪੁੱਤ ਹੁਣ ਤੇਰੇ ਤੇ ਉਲਟ ਪੈ ਗਈ ਦੇਖ।
ਚਲ ਕੋਈ ਨਹੀਂ ਮੰਮੀ, ਵੀਰੇ ਨੂੰ ਤਾਂ ਮੈਂ ਆਪੇ ਸਮਝਾ ਲੂੰਗੀ, ਕੋਈ ਗੱਲ ਨਹੀਂ। ਤੇ ਕੁਲਦੀਪ ਵੀਰੇ ਦੀ ਰਹੀ ਗੱਲ, ਉਹਨੂੰ ਵੀ ਮੈਂ ਕਿਹਾ ਸੀ ਵੀ ਅਸੀਂ ਪੈਸੇ ਇਕੱਠੇ ਤਾਂ ਨਹੀਂ ਮੋੜ ਸਕਦੇ।
ਆਪਣੀ ਤਾਂ ਗੱਲ ਹੋਰ ਹੈ, ਚੱਲ ਤੂੰ ਵੀਰੇ ਨੂੰ ਸਮਝਾ ਲੇਂਗੀ। ਜੇ ਤੂੰ ਇਹ ਤੋਂ ਮੰਗ ਲੈਂਦੀ ਤਾਂ ਆਪਾਂ ਚੱਲ ਮੋੜਨੇ ਹੀ ਸੀਗੇ, ਉਹਦੇ ਵੀ ਮੋੜ ਦਿੰਦੇ, ਉਹਦੇ ਵੀ ਆਪਾਂ ਪੈਸੇ ਮੋੜਨੇ ਆ। ਪਰ ਪੁੱਤ ਉਹਨਾਂ ਦਾ ਸਰੀਕਾ ਹੈਗਾ, ਤੇਰੇ ਭਰਾ ਦਾ ਤੇ ਕੁਲਦੀਪ ਦਾ, ਉਹ ਤਾਂ ਸਰੀਕੋ ਸਰੀਕੀ ਹੈ ਨਾ।
ਇਹ ਗੱਲ ਤਾਂ ਮੰਮੀ ਮੈਂ ਸੋਚੀ ਨਹੀਂ, ਬਸ ਮੈਨੂੰ ਤਾਂ ਇਹੀ ਲੱਗਦਾ ਸੀ ਵੀ ਜਿਵੇਂ ਮੇਰਾ ਵੀਰਾ ਇਹ ਹੈ ਉਵੇਂ ਮੇਰਾ ਵੀਰਾ ਉਹ ਹੈ, ਵੀ ਦੋਨੇ ਮੈਨੂੰ ਤਾਂ ਇੱਕੋ ਜਿਹੇ ਆ।
ਤੈਨੂੰ ਤਾਂ ਇੱਕੋ ਹੀ ਹੈ, ਤੂੰ ਤਾਂ ਨਹੀਂ ਫਰਕ ਰੱਖਿਆ, ਪਰ ਸਰੀਕੇ ਦੇ ਵਿੱਚ ਫਰਕ ਪੈ ਜਾਂਦਾ ਹੁੰਦਾ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਫਰਕ ਪੈਂਦਾ ਪੁੱਤ। ਜੇ ਇਹੀ ਗੱਲ ਤੂੰ ਰਾਜਪਾਲ ਨੂੰ ਉਹਨੂੰ ਪੁੱਛ ਕੇ ਆਪਦੇ ਭਰਾ ਨੂੰ ਕਰ ਲੈਂਦੀ ਤਾਂ ਫੇਰ ਕੋਈ ਗੱਲ ਹੀ ਨਹੀਂ ਸੀਗੀ।
ਚਲ ਕੋਈ ਨਹੀਂ ਮੰਮੀ, ਹੁਣ ਕਿਹੜਾ ਵੀਰੇ ਨੇ ਬਾਹਲਾ ਗੁੱਸਾ ਕੀਤਾ, ਬਸ ਮਾੜਾ ਜਿਹਾ ਹੀ ਕਿਹਾ ਮੈਨੂੰ ਵੀ ਜੇ ਲੋੜ ਸੀ ਤਾਂ ਮੇਰੇ ਤੋਂ ਮੰਗ ਲੈਂਦੀ। ਉਹਨਾਂ ਨੂੰ ਤਾਂ ਮੈਂ
ਚੱਲ ਐਂ ਤਾਂ ਫਿਰ ਭੈਣ ਭਾਈ ਕਹਿੰਦਾ ਵੀ ਹੁੰਦਾ ਭਾਈ, ਉਹਨੂੰ ਵੀ ਗੁੱਸਾ ਆਇਆ, ਉਹਨੇ ਤੈਨੂੰ ਕਹਿ ਤਾ।
ਚਲ ਮੰਮੀ ਤੁਸੀਂ ਵੀ ਮਾਫ ਕਰ ਦਿਓ, ਮੈਂ ਤੁਹਾਡੇ ਤੋਂ ਬਿਨਾਂ ਪੁੱਛੇ ਐਵੇਂ ਏਡੇ ਏਡੇ ਕੰਮ ਕਰਦੀ ਫਿਰਦੀ ਹਾਂ।
ਮੈਂ ਤਾਂ ਪੁੱਤ ਤੈਨੂੰ ਕੁਛ ਨਹੀਂ ਕਹਿੰਦੀ ਗੀ, ਪਰ ਐਂ ਇਹਨਾਂ ਗੱਲਾਂ ਨਾਲ ਫਰਕ ਪੈ ਜਾਂਦਾ ਹੁੰਦਾ ਰਿਸ਼ਤੇਦਾਰੀ 'ਚ।
ਹਾਂਜੀ ਇਹ ਤਾਂ ਹੈ, ਮੰਨਦੀ ਹਾਂ ਮੈਂ।
ਜੇ ਕੋਈ ਗੱਲ ਕਰਨੀ ਹੈ ਸਾਰਿਆਂ ਦੀ ਰਾਏ ਨਾਲ ਗੱਲ ਕਰੋ। ਜੇ ਤੂੰ ਹੁਣ ਪੈਸੇ ਤੈਨੂੰ ਚਾਹੀਦੇ ਸੀਗੇ, ਤੂੰ ਆਪਦੇ ਵੀਰੇ ਨੂੰ ਪੁੱਛ ਲੈਂਦੀ, ਜੇ ਉਹਦੇ ਕੋਲ ਨਹੀਂ ਸੀ ਉਹ ਤੈਨੂੰ ਆਪੇ ਹੱਲ ਕਰਕੇ ਦੇ ਦਿੰਦਾ, ਚਾਹੇ ਕੁਲਦੀਪ ਤੋਂ ਫੜ ਕੇ ਤੈਨੂੰ ਦੇ ਦਿੰਦਾ ਉਹ।
ਚਲ ਕੋਈ ਨਹੀਂ ਮੰਮੀ, ਹੁਣ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ, ਚਾਚੀ ਤੋਂ ਤਾਂ ਜਾਨ ਛਡਵਾ ਲਈ ਨਾ ਆਪਾਂ ਆਪਣੀ।
ਨਹੀਂ ਇਹੀ ਤਾਂ ਗੱਲ ਹੈਗੀ, ਉਹ ਵੀ ਬਸ ਐਵੇਂ ਟਿੰਡੀ ਦੇ ਬੀ ਤੇ ਚੱਕ ਦਿੰਦੀ ਹੈ ਛੇਤੀ।
ਨਾਲੇ ਹੋਰ ਰਹਿੰਦੀ ਖੁੰਦੀ ਗੱਲ ਹੋਰ ਸੁਣ ਲਓ ਵੀ ਆਕਾਸ਼ ਕਹਿੰਦਾ ਚਾਚੇ ਨੇ ਤਾਂ ਮੈਨੂੰ ਕਿਹਾ ਵੀ ਉਹ ਕਹਿੰਦਾ ਮੈਂ ਤਾਂ ਪੈਸੇ ਮੰਗੇ ਨਹੀਂ ਸੀ।
ਓਹੋ, ਆਪਾਂ ਨੂੰ ਤਾਂ ਪਤਾ ਹੀ ਹੈ ਵੀ ਉਹ ਉੱਤੋਂ ਉੱਤੋਂ ਫਿਰਦੀ ਹੈਗੀ ਐਵੇਂ।
ਉਹੀ ਹਮੈਤਣ ਬਣੀ ਫਿਰਦੀ ਆ ਵੱਡੀ ਪੈਸਿਆਂ ਦੀ।
ਚੱਲ ਚੰਗਾ, ਜਾ ਜਾ ਕੇ ਚਾਹ ਕਰ ਲੈ ਘੁੱਟ, ਰੋਟੀ ਹਾਜ਼ਮੇ ਆਈ।
ਐਡਾ ਚੰਦਰਾ ਸੁਭਾਅ ਕਾਹਤੋਂ ਆ ਮੰਮੀ ਚਾਚੀ ਦਾ, ਉਹਨੂੰ ਤਾਂ ਇਹ ਲੱਗਦਾ ਵੀ ਜਿਵੇਂ ਸਰੀਕੇ ਕਬੀਲੇ ਚ ਉਹਨੇ ਰਹਿਣਾ ਹੀ ਨਹੀਂ ਆਪਣੇ ਨਾਲ।
ਉਹ ਸ਼ੁਰੂ ਤੋਂ ਹੀ ਉਹਦਾ ਸੁਭਾਅ ਇਹੋ ਜਿਹਾ ਹੀ ਹੈ, ਆਈ ਆ ਉਹ ਚਿੜਚਿੜੀ, ਆਈ ਕਰਦੀ ਰਹਿੰਦੀ ਹੈਗੀ।
ਅੱਗੇ ਅੱਗੇ ਤਾਂ ਲੋੜ ਆਪਣੀ ਹੀ ਪੈਣੀ ਆ, ਭਾਂਡੇ ਫੜਾ ਦੋ।
ਆ ਲੈ ਜਾ ਲੈ ਭਾਂਡੇ।
ਕਰ ਲਈ ਕੁੜੇ ਚਾਹ ਚੂ?
ਬਣਾਉਂਦੀ ਸੀ ਮਨਪ੍ਰੀਤ ਚਾਹ, ਤਾਂ ਉਹਨੂੰ ਕਿਹਾ ਸੀ ਬਣਾ ਲਾ। ਤੇ ਕਿਵੇਂ ਆ ਉਹਨਾਂ ਦੀ ਬਹੂ ਦੀ ਭੈਣ?
ਨਹੀਂ, ਆਪਾਂ ਤਾਂ ਫਿਕਰ ਕਰੀ ਜਾਂਦੀਆਂ ਸੀ ਕਿ ਬਿਮਾਰ ਹੈ।
ਹਾਂ।
ਮੈਨੂੰ ਤਾਂ ਤਾਈ ਨੇ ਹੋਰ ਹੀ ਕੁਝ ਦੱਸਿਆ।
ਹੋਰ ਕੁਛ ਕੀ ਦੱਸਿਆ ਉਹਨੇ?
ਤਾਈ ਮੈਨੂੰ ਕਹਿੰਦੀ ਕੁਛ ਨਹੀਂ ਦੁਖਦਾ ਬਿੱਲਿਆ ਇਹਦਾ, ਕਹਿੰਦੀ ਇਹ ਤਾਂ ਢੰਗ ਕਰਦੀ ਐ।
ਹੂੰ।
ਕਹਿੰਦੀ ਤੜਕੇ ਉੱਠਣ ਸਾਰ ਕਹਿ ਦੂ ਮੇਰੇ ਤਾਂ ਤੇਜ਼ਾਬ ਬਣ ਗਿਆ, ਸਿਰ ਨੂੰ ਕੁਛ ਚੜ ਗਿਆ, ਕਹਿੰਦੀ ਸਿਰ ਬੰਨ ਕੇ ਪੈ ਜੂਗੀ।
ਅੱਛਾ। ਹੂੰ।
ਜਦੋਂ ਕਹਿੰਦੀ ਮੈਂ ਕੰਮ ਕਰ ਲੈਨੀ ਆ ਉਦੋਂ ਚੰਗੀ ਭਲੀ ਹੋ ਜੂ, ਕਹਿੰਦੀ ਖਾ ਪੀ ਕੇ ਲਾ ਕੇ ਸੁਰਖੀ ਬਿੰਦੀ ਤੇ ਫਿਰ ਬਹਿ ਜੂਗੀ।
ਅੱਛਾ।
ਕਹਿੰਦੀ ਮੈਂ ਤਾਂ ਬਾਹਲੀ ਤਪੀ ਪਈ ਆ, ਕਹਿੰਦੀ ਜੇ ਤਾਂ ਮੈਂ ਆ ਕੇ ਗੱਲ ਕਰਦੀ ਆ ਕਿਸੇ ਕੋਲੇ ਤਾਂ ਅਗਲਾ ਕਹਿੰਦਾ ਕਿ ਵੀ ਚੁਗਲੀਆਂ ਕਰਦੀਆਂ ਨੇ ਬੁੜੀਆਂ ਤੇ ਕਲੇਸ਼ ਪੈਂਦਾ ਭਾਈ ਘਰੇ ਹੈਂ।
ਹੂੰ। ਇਹ ਵੀ ਗੱਲ ਸਹੀ ਆ ਨਾ।
ਤੇ ਜੇ ਕਹਿੰਦੀ ਮੈਂ ਨਹੀਂ ਕਹਿੰਦੀ ਤਾਂ ਹੁਣ ਮੈਂ ਕੀ ਕਰਾਂ, ਕਹਿੰਦੀ ਸਾਰਾ ਦਿਨ ਕਮਲਿਆਂ ਵਾਂਗੂ ਲੱਗੀ ਰਹਿੰਦੀ ਆ ਕੰਮ ਤੇ, ਕਹਿੰਦੀ ਤੇ ਖਾ ਪੀ ਕੇ ਕੁੜੇ ਪਾ ਜਾਂਦੀ ਆ ਮੌਜ ਨਾਲ। ਤੇ ਜੇ ਕਹਿੰਦੀ ਮਾਂ ਆਈ ਤਾਂ ਮੈਂ ਮਾਂ ਨੂੰ ਆਖਿਆ ਵੀ ਭਾਈ ਇਹਨੂੰ ਮਾੜਾ ਮੋਟਾ ਸਮਝਾ ਕੇ ਜਾ, ਤੇ ਮਾਂ ਕਹਿੰਦੀ ਕੋਈ ਨਹੀਂ ਆ ਕਿ ਇਹਦਾ ਚਿੱਤ ਨਹੀਂ ਠੀਕ, ਜੇ ਤੂੰ ਕਰ ਲੇਂਗੀ ਭੈਣੇ ਤੂੰ ਕਿਹੜਾ ਲਿੱਸੀ ਹੁੰਨੀ ਐ, ਤੇ ਤੇਰੇ ਪੁੱਤ ਦਾ ਘਰ ਹੀ ਐ, ਇਹਨਾਂ ਵਾਸਤੇ ਹੀ ਕਰੇਂਗੀ।
ਹੂੰ।
ਲੈ ਇਹੋ ਜਿਹਾ ਟਾਈਮ ਆ ਗਿਆ ਨੀ।
ਨਹੀਂ ਚੱਲ ਛੱਡ ਤੂੰ ਉਹਨਾਂ ਦੀ ਛੱਡ, ਹੁਣ ਆਪਦੇ ਘਰੇ ਹੋਰ ਕਲੇਸ਼ ਪੈ ਗਿਆ ਆਪਣੇ।
ਹੁਣ ਆਪਦੇ ਕੀ ਪੈ ਗਿਆ? ਬਿੰਦ ਤਾਂ ਮੈਂ ਗਈ ਆ, ਬਿੰਦ ਚ ਕੀ ਉਦਮ ਉਠਾ ਦਿੰਨੇ ਹੋ ਤੁਸੀਂ?
ਕੀ ਉਦਮ ਉਠਾਉਣਾ ਸੀਗਾ? ਆ ਜਿਹੜੇ ਇਹਨਾਂ ਨੇ ਪੈਸੇ ਫੜ ਕੇ ਉਹ ਤੋਂ ਕੁਲਦੀਪ ਤੋਂ ਉਹ ਚਿੰਦਰ ਦੇ ਮੱਥੇ ਮਾਰੇ ਆ, ਉਹਨਾਂ ਦਾ ਕਲੇਸ਼ ਫੇਰ ਦੁਬਾਰੇ ਪੈ ਗਿਆ।
ਹਾਂ। ਕਿਉਂ, ਕੀ ਗੱਲ?
ਇਹਦੇ ਭਰਾ ਨੂੰ ਪਤਾ ਨਹੀਂ ਸੀਗਾ ਇਸ ਗੱਲ ਦਾ ਵੀ ਉਹਨੂੰ ਪੈਸੇ ਦਿੱਤੇ ਆ ਫੜ ਕੇ ਉਹਦੇ ਤੋਂ।
ਹਾਂ।
ਆ ਲਓ ਮੰਮੀ।
ਅੱਛਾ।
ਲੈ ਪੁੱਤ। ਉਹ ਇਹਨੂੰ ਹੁਣ ਸੌ ਸੌ ਕੁਛ ਬੋਲਦਾ ਸੀ ਫੋਨ ਤੇ। ਅਗਲੇ ਦੇ ਵੀ ਭਾਈ ਸ਼ਰੀਕੇ, ਹਾਂ ਸ਼ਰੀਕੇ ਦਾ ਕੰਮ, ਅਗਲਾ ਵੀ ਤਾਂ ਬੋਲੂਗਾ ਹੀ ਫਿਰ ਹੁਣ।
ਇਹਦਾ ਭਰਾ ਬੋਲਦਾ ਸੀ? ਲੈ ਫਿਰ ਕੀ ਪਤਾ ਸੀ ਹੁਣ।
ਓਹੋ ਮੰਮੀ, ਮੈਂ ਤਾਂ ਮੰਮੀ ਨੂੰ ਕਿਹਾ ਵੀ ਇੰਨੀ ਟੈਨਸ਼ਨ ਲੈਣ ਵਾਲੀ ਗੱਲ ਹੀ ਨਹੀਂ ਹੈਗੀ। ਵੀਰੇ ਨੇ ਮੈਨੂੰ ਕੁਝ ਨਹੀਂ ਕਿਹਾ, ਬਸ ਉਹਨੇ ਤਾਂ ਇਸ ਗੱਲ ਦਾ ਗੁੱਸਾ ਕੀਤਾ, ਥੋੜਾ ਜਿਹਾ ਇਤਰਾਜ਼ ਜਿਹਾ ਜਤਾਇਆ ਬਸ। ਕਹਿੰਦਾ ਵੀ ਮੈਨੂੰ ਕਿਉਂ ਨਹੀਂ ਕਿਹਾ ਵੀ ਤੈਨੂੰ ਪੈਸੇ ਚਾਹੀਦੇ ਸੀ, ਉਹਨੂੰ ਕਿਉਂ ਕਿਹਾ।
ਲੈ ਦੱਸ ਹੁਣ ਕੀ ਕਰੀਏ ਫਿਰ? ਕੀ ਕਹਿੰਦਾ ਵੀ ਮੋੜੋ ਪੈਸੇ?
ਨਾ ਕਿੱਥੇ ਗਿਆ, ਨਾ ਤਾਂ ਕੁਲਦੀਪ ਵੀਰੇ ਨੇ ਕਿਹਾ ਵੀ ਮੋੜੋ।
ਹਾਂ।
ਮੋੜਨ ਦੀ ਤਾਂ ਗੱਲ ਨਹੀਂ ਕੀਤੀ ਉਹਨੇ, ਫਿਕਰ ਤਾਂ ਹੁਣ ਆਪ ਨੂੰ ਆਉਂਦਾਗਾ ਵੀ ਹੁਣ ਜਵਾਕ ਕਿਵੇਂ ਕਰੂਗਾ 4 ਲੱਖ ਰੁਪਏ ਦਾ ਹੱਲ।
ਹਾਂ। ਉਹ ਤਾਂ ਫਿਰ ਮੋੜਨਾ ਤਾਂ ਪਊਗਾ, ਪਰ ਐਡਾ ਛੇਤੀ ਨਹੀਂ ਨਾ ਹੋਣਾ, ਜੇ ਮੋੜਨੇ ਵੀ ਪੈ ਗਏ ਤੈਨੂੰ ਵੀ ਪਤਾ ਗਾ ਹੁਣ ਐਡੀ ਤਾਂ ਕਬੀਲਦਾਰੀ ਹੈਗੀ।
ਉਹੀ ਤਾਂ ਗੱਲ ਹੈ। ਇਹੋ ਇੱਕ ਤਾਂ ਕਮਲੀ ਨੇ ਮੈਨੂੰ ਵੀ ਨਹੀਂ ਪੁੱਛਿਆਗਾ ਵੀ ਚੱਲ ਇੱਥੇ ਤਾਂ ਆਪਣੀ ਗੱਲ ਸੀ, ਆਪਾਂ ਉਹਨੂੰ ਕਹਿ ਕੇ ਕਾਲੇ ਨੂੰ ਕਹਿ ਦਿੰਦੇ ਟਕਾ ਲੈਂਦੇ ਵੀ ਗਾਹਾਂ ਹੁਣ ਇਹਨੇ ਆਪਦੇ ਸ਼ਰੀਕੇ ਤੋਂ ਉੱਥੇ ਫੜ ਲਏ ਪੇਕਿਆਂ ਤੋਂ।
ਹੂੰ।
ਮੰਮੀ ਕੋਈ ਨਾ ਮੁੜ ਜਾਣਗੇ, ਵੀਰੇ ਨੇ ਕਿਹੜਾ ਆਪਣੇ ਗਲ ਗੁੱਠਾ ਦਿੱਤਾ ਵੀ ਹੁਣੇ ਮੋੜੋ।
ਨੀ ਕਾਹਨੂੰ, ਗਲਤੀ ਤਾਂ ਆਪਾਂ ਵੀ ਕਰੀ। ਆਪੇ ਛਿੰਦਰ ਬੋਲਦੀ ਸੀ, ਬੋਲ ਕੇ ਬਹਿ ਜਾਂਦੀ, ਜਦੋਂ ਕਾਲਾ ਨੀ ਗੱਲ ਸੁਣਦਾ ਸੀ। ਆਪਾਂ ਉਦੋਂ ਤੱਤੀਆਂ ਹੋ ਗਈਆਂ ਅਕੇ ਮੋੜ ਦਿਓ ਪਰੇ, ਕਲੇਸ਼ ਮੁੱਕੂਗਾ। ਕਲੇਸ਼ ਤਾਂ ਭਾਈ ਉਹ ਊਂ ਵੀ ਨਹੀਂ ਮੁੱਕਣ ਦਿੰਦੀ, ਜੇ ਉਧਰੋਂ ਮੁੱਕਿਆ ਤਾਂ ਆਪਣੇ ਘਰੇ ਪਵਾਤਾ, ਜੇ ਆਪਣੇ ਘਰੇ ਮਿਟਿਆ ਤਾਂ ਗਾਹਾਂ ਇਹਨਾਂ ਦੇ ਘਰੇ ਪੈ ਗਿਆ।
ਓਹੋ, ਜੇ ਮੈਨੂੰ ਵੀਰਾ ਬੋਲੂਗਾ ਵੀ ਨਾ ਵੀ ਉਹ ਤੋਂ ਕਿਉਂ ਫੜੇ ਆ, ਵੀ ਮੈਥੋਂ ਕਿਉਂ ਨਹੀਂ ਲਏ, ਜੇ ਕੁਲਦੀਪ ਵੀਰੇ ਨੂੰ ਚਾਹੀਦੇ ਹੋਏ ਮੈਂ ਕਹਿ ਦੂੰਗੀ ਵੀਰੇ ਨੂੰ ਵੀ ਤੂੰ ਵੀਰੇ ਨੂੰ ਮੋੜ ਦੇ, ਜੇ ਨਹੀਂ ਹੈ ਤੈਨੂੰ।
ਪੁੱਤ ਐਂ ਦੇਣ ਲੈਣ ਦੀ ਗੱਲ ਨਹੀਂ ਹੁੰਦੀ ਗੀ ਵੀ ਚੱਲ ਉਹ ਤਾਂ ਮੋੜ ਤਾਂ ਦੇਊਗਾ, ਕਹਿੰਦਾ ਮੰਨ ਤਾਂ ਲਊਗਾ ਨਾ ਆਪਣੀ ਗੱਲ, ਇਹ ਮੋੜਦਾ ਤਾਂ ਹੈ ਨਹੀਂ ਆਪਣੀ ਗੱਲ, ਸਰੀਕੇ ਦੀ ਹੋ ਜਾਂਦੀ ਹੈ ਪੁੱਤ, ਇਹ ਮਿਹਣੇ ਥੱਲੇ ਆ ਜਾਂਦੇ ਹੁੰਦੇ ਆ ਫਿਰ।
ਹਾਂ।
ਚੱਲ ਮੰਮੀ, ਫਿਰ ਹੁਣ ਤੁਸੀਂ ਤਾਂ ਮੈਨੂੰ ਹੀ ਬੋਲੀ ਜਾਓਗੇ, ਮੈਂ ਤਾਂ ਜਿੰਨਾ ਮਰਜ਼ੀ ਸੋਚ।
ਇਹਨਾਂ ਨੂੰ ਜਵਾਕਾਂ ਨੂੰ ਕੀ ਪਤਾ, ਇਹ ਤਾਂ ਹੁਣ ਇਹਨੂੰ ਆਇਆ ਵੀ ਜਿਹੇ ਜਿਹੇ ਚਾਚਾ ਤਾਇਆਂ ਦੇ ਪੁੱਤ, ਜਿਹੇ ਜਿਹਾ ਮੇਰਾ ਭਰਾ, ਜਿਹੇ ਜਿਹਾ ਉਹ ਆ, ਹਨਾ। ਤੇ
ਗੱਲ ਤਾਂ ਉਹੀ ਹੈ ਨਾ, ਇਹਨੇ ਤਾਂ ਕਮਲੀ ਨੇ ਉਹੀ ਗੱਲ ਕੀਤੀ ਤਾਂ ਚੰਗੇ ਵਾਸਤੇ ਸੀਗੀ।
ਨਹੀਂ ਆ ਲਾਡੀ ਨੇ ਵੀ ਐਵੇਂ ਮੂੰਹ ਚੋਂ ਕੱਢਤੀ ਗੱਲ, ਇਹਨੂੰ ਕੀ ਲੋੜ ਸੀ? ਚਾਚੇ ਭਤੀਜੇ ਦੀ ਗੱਲ ਸੀ ਉਹਦੇ ਤੇ ਦੱਸਣ ਦੀ। ਤੈਨੂੰ ਪਤਾ ਬੁੜੀਆਂ ਤਾਂ ਗੱਲਾਂ ਵਧਾ ਦਿੰਦੀਆਂ ਨੇ ਫਿਰ।
ਪੁੱਛਣਾ ਹੁਣ ਮੈਨੂੰ ਤਾਂ ਟੈਨਸ਼ਨ ਹੋਈ ਪਈ ਹੈ ਵੀ ਉਹਦੇ ਵੀ ਆਪਾਂ ਨੂੰ ਪੈਸੇ ਮੋੜਨੇ ਜ਼ਰੂਰੀ ਹੈਗੇ, ਤੇ ਜਵਾਕ ਹੁਣ ਹੱਲ ਵੀ ਕਿੱਥੋਂ ਕਰੂਗਾ?
ਇੱਕ ਛਿੰਝੜੀ ਟਿਕਦੀ ਨਹੀਂ, ਇੱਕ ਹੋਰ ਛਿੜ ਜਾਂਦੀ ਆ। ਉਧਰੋਂ ਜਵਾਕੜੀ ਕੰਨੀ ਔਖੇ ਹੋਏ ਬੈਠੇ ਆ, ਉਧਰੋਂ ਆ ਨਵਾਂ ਪੰਗਾ ਪੈ ਗਿਆ, ਨਾ ਕੋਈ ਉਧਰੋਂ ਮੂੰਹ ਸਿਰ ਬਣਦਾ ਕਿਸੇ ਗੱਲ ਦਾ।
ਉਹੀ ਤਾਂ ਗੱਲ ਹੈਗੀ, ਉਹ ਵੀ ਨਹੀਂ ਕਿਸੇ ਸਿਰੇ ਗੱਲ ਲਾਉਂਦੇਗੇ।
ਉਹ ਉਦੋਂ ਲਾਲਚ ਨੂੰ ਪੈ ਗਏ। ਦੇਖ ਲਾ, ਜਿੱਦੇ ਮੈਂ ਰਿਸ਼ਤਾ ਕਰਿਆ ਸੀ, ਮੈਂ ਕਹਿੰਦੀ ਸੀ ਮੇਰੇ ਕੁੜਮਾਂ ਵਰਗਾ ਤਾਂ ਕਿਸੇ ਦੇ ਨਹੀਂ ਆਉਣਾ ਰਿਸ਼ਤੇਦਾਰ ਹੈ, ਤੇ ਅੱਗੇ ਚੱਲਦਾ ਚੱਲਦਾ ਪੈਸਾ ਖੋਟਾ ਹੋ ਜਾਂਦਾ। ਆਹ 2 ਲੱਖ ਦਾ ਖਾਨੀ 3 ਲੱਖ ਦਾ, ਉਹਦੇ ਪਿੱਛੇ ਬੇਈਮਾਨ ਹੋਏ ਬੈਠੇ ਆ ਹੈ, ਨਾਲੇ ਸਭ ਕੁਛ ਆਪਦੇ ਘਰੇ ਆ।
ਨਹੀਂ ਭੈਣੇ, ਜਦੋਂ ਬੇਈਮਾਨੀ ਆਉਂਦੀ ਹੈ ਤਾਂ ਭੋਰੇ 'ਚ ਭੋਰੇ ਤੇ ਵੀ ਆ ਜਾਂਦੀ ਹੈ, ਜਦੋਂ ਬੰਦੇ ਦੇ ਮਨ 'ਚ ਬੇਈਮਾਨੀ ਆਉਣੀ ਹੋਵੇ।
ਹਾਂ, ਸਹੀ ਗੱਲ ਹੈ, ਪੈਸਾ ਕਹਿੰਦੇ ਫਰਕ ਪਵਾਉਣ ਦਾ, ਉਹ ਕੰਮ ਹੋਇਆ ਪਿਆਗਾ।
ਚੱਲ ਵੇਖਦੇ ਆ ਹੁਣ, ਆਉਂਦਾ ਤਾਂ ਲਾਡੀ, ਉਹਦੇ ਨਾਲ ਕਰਦੇ ਆ ਗੱਲ, ਫਿਰ ਕੋਈ ਕਰਕੇ ਦਿੰਨੇ ਆ ਹੱਲ ਇਹਨਾਂ ਦਾ।
ਚੱਲ ਚੱਲ ਅੱਧ ਪਚੱਧ ਕੋਈ ਮੋੜਾ ਮੜਾਈ ਕਰ ਦਿਆਂਗੇ ਬਾਣੀਆਂ ਦੇ ਫੜ ਫੁੜ ਕੇ ਕੁਛ ਭਾਈ, ਫਿਰ ਫਸਲ ਤੇ ਮੋੜ ਦਿਆਂਗੇ। ਹੁਣ ਇਹਨੂੰ ਤਾਂ ਨਹੀਂ ਜਵਾਕੜੀ ਨੂੰ ਮਿਹਣੇ ਦਵਾਉਣੇ।
ਉਹੀ ਤਾਂ ਗੱਲ ਆ, ਹੱਲ ਤਾਂ ਹੁਣ ਕਰਨਾ ਹੀ ਪੈਣਾ ਆਪਾਂ ਨੂੰ।
ਹਾਂ, ਜੇ ਆਪਾਂ ਹੁਣ ਕਹੀਏ ਵੀ ਉਹਨਾਂ ਨੂੰ 4 ਲੱਖ ਦੇਤਾ, ਚੱਲ ਆਪਾਂ ਤਾਂ ਸੁਰਖਰੂ ਹੋ ਕੇ ਬਹਿ ਗਏ, ਆਪਾਂ ਐ ਵੀ ਨਹੀਂ ਬੈਠ ਸਕਦੇ।
ਹੂੰ।
ਜਦੋਂ ਅਗਲੇ ਤੋਂ ਫੜੇ ਆ ਤੇ ਮੋੜਨੇ ਤਾਂ ਪੈਣਗੇ। ਚੱਲ ਭਾਈ ਥੋੜੇ ਥੋੜੇ ਕਰਕੇ ਮੋੜ ਦਿਆਂਗੇ, ਹੋਰ ਕੀ ਹੈ ਫਿਰ।
ਚੱਲ ਜੇ ਆਉਂਦਾ ਉਹਦੇ ਨਾਲ ਕਰਦੀ ਆ ਗੱਲ ਮੈਂ।
ਆਹੋ, ਲਾਡੀ ਨੂੰ ਕਹਿੰਦੇ ਆ ਫਿਰ ਇਕੱਠਾ ਤਾਂ ਹੁਣ ਤੈਨੂੰ ਪਤਾ ਜਵਾਕ ਤੇ ਵੀ ਨਹੀਂ ਬੋਝ ਪਾਇਆ ਜਾਂਦਾ ਹੈ। ਇੱਕ ਤਾਂ ਆਪਣਾ ਦੂਹਰਾ ਟੱਬਰ ਹੋ ਗਿਆ, ਇਹ ਇਕੱਲਾ ਕਰੇ ਵੀ ਕੀ ਹੈ।
ਹੂੰ।
ਤੇ ਉਹ ਤਾਂ ਹੁਣ ਵਿੜਕਾਂ ਤੇ ਹੋ ਜੂ ਛਿੰਦਰ ਤਾਂ ਹੁਣ ਹਰੇਕ ਗੱਲ ਤੇ ਵਿੜਕ ਰੱਖੇ।
ਨਹੀਂ ਭੈਣੇ, ਹੁਣ ਉਹਨੂੰ ਇਹ ਮਚੇਵਾ ਹੋਊਗਾ ਵੀ ਇਹਨਾਂ ਨੇ ਪੈਸਿਆਂ ਦਾ ਹੱਲ ਕਰਕੇ ਕਿੱਥੋਂ ਹੱਲ ਕੀਤਾ ਤੇ ਕਿੱਥੋਂ ਮੈਨੂੰ ਪੈਸੇ ਮੋੜੇ ਆ।
ਹਾਂ, ਫਿਰ ਉਹੀ ਗੱਲ ਹੈ।
ਹੁਣ ਇਹਨੂੰ ਆਹ ਫਿਕਰ ਹੋ ਜਾਊਗਾ।
ਨਹੀਂ, ਇਹ ਤਾਂ ਬਸ ਤੈਨੂੰ ਪਤਾ ਹੀ ਹੈ, ਇਹ ਤਾਂ ਆਪਣੇ ਟੱਬਰ 'ਚ ਨਾ ਰਲੀ ਨਹੀਂ ਪਹਿਲਾਂ ਤੋਂ ਹੀ, ਇਹ ਤਾਂ ਕਲੇਸ਼ ਹੀ ਰੱਖਿਆ ਇਹਨੇ।